ਇਹ ਡਰੇਨ ਦਾ ਜਿਹੜਾ ਵਾ ਰਕਬਾ ਵਾ, ਇਹ 6 ਕਰਮ ਦਾ ਵਾ, ਨਾਲ 4 ਕਰਮ ਦਾ ਰਸਤਾ ਆਉਂਦਾ ਵਾ। 86 ਬੰਦਿਆਂ ਨੇ ਡਰੇਨ ਨੱਪੀ ਹੋਈ ਆ। ਉਹਦੇ ਕਾਰਨ ਪਟਵਾਰੀ ਸਾਹਿਬ ਵੀ ਆਏ ਸੀ, ਮਹਿਕਮਾ ਸਾਰਾ ਆਇਆ ਸੀ। 500 ਦੇ ਕਿੱਲੇ ਦੇ 550 ਕਿੱਲੇ ਦੇ ਕਰੀਬ ਇਹ ਜਿਹੜੇ ਫਸਲ ਤਬਾਹ ਹੋ ਗਈ ਹੈ ਜੀ। ਤੇ ਅਜੇ ਵੀ ਮੀਂਹ ਦੇ ਬਹੁਤ ਜ਼ਿਆਦਾ ਦੱਸਣ ਦੇ ਜੀ ਪੈਣ ਦਾ ਕਾਰਨ, ਤੇ ਕਿਸਾਨ ਬਹੁਤ ਜ਼ਿਆਦਾ ਇਹਦੀ ਮਾਰ ਹੇਠ ਆ ਗਏ ਆ ਜੀ। ਤੇ ਜੇ ਉਹ ਡਰੇਨ ਜਿਹੜੀ ਹੈ ਨਿਕਲ ਜਾਵੇ ਤੇ ਸਾਡਾ ਕਿਸਾਨਾਂ ਦਾ ਬਚਾਅ ਹੋ ਸਕਦਾ ਜੀ। ਉਹਨਾਂ ਦੀ ਵੀ ਲੱਗਦੀ ਹੈ ਜੀ ਵਿੱਚ, ਉਹਨਾਂ ਦਾ ਵੀ ਰਕਬਾ ਆਉਂਦਾ ਵਾ ਤੇ ਉਹ ਰਕਬੇ ਦੇ ਨਾਲ ਆਂਦੇ ਜੀ ਸਾਡਾ ਖਾਤਾ ਵੱਜਦੀ ਹੈ ਜੀ ਉਹਨਾਂ ਨੂੰ ਵੀ, ਫੇਰ ਵੀ ਉਹ ਆਂਦੇ ਸਾਨੂੰ ਕੋਈ ਪਰਵਾਹ ਨਹੀਂ ਗੀ।
ਤੇ ਪਾਣੀ ਦੀ ਮਾਰ ਉਹਨਾਂ ਨੂੰ ਵੀ ਵੱਜਦੀ ਹੈ, ਫਿਰ ਵੀ ਉਹ ਪਰਵਾਹ ਨਹੀਂ।
ਚਾਹਾਂਗੇ ਵੀ ਸਰਕਾਰ ਗਾੜੀ, ਡਿਪਾਰਟਮੈਂਟ ਗਾੜੀ ਵੀ ਇਹੋ ਸਾਡੀ ਬੇਨਤੀ ਆ ਕਿ ਇਹਦਾ ਆ ਕੇ ਕੋਈ ਹੱਲ ਕੀਤਾ ਜਾਵੇ। ਜੇ ਇਹ ਪੁੱਟੀ ਨਹੀਂ ਜਾਂਦੀ ਤੇ ਫਿਰ ਜਿੰਨੇ ਵੀ ਇਹ ਕਿਸਾਨ ਵੀਰ ਆ, ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਜੀ। ਇਹ ਸਾਰੀ ਫਸਲ ਖਰਾਬ ਹੋਈ ਨਹੀਂ। ਹਾਲੀ ਤਾਂ ਪਹਿਲਾ ਮੀਂਹ ਪਿਆ ਜੀ, ਤੁਸੀਂ ਆਪ ਸੋਚ ਲਓ, ਹਾਲੀ ਤਾਂ ਗਾਂਹ ਹੁਣ ਬਰਸਾਤਾਂ ਹਾਈ ਅਲਰਟ ਤੇ ਆ ਪੰਜਾਬ ਤੇ ਗਾਂਹ ਕੀ ਬਣੂਗਾ ਇਹਦੇ ਨਾਲ? ਫਿਰ ਕੀ ਕਰਨਗੇ ਵਿਚਾਰੇ? ਫਿਰ ਇਹਨਾਂ ਫਾਹ ਹੀ ਲੈਣੇ। ਕਿੱਥੋਂ ਕਰਜ਼ੇ ਬੈਂਕ ਵਾਲੇ ਆ ਜਾਂਦੇ ਆ, ਉਹ ਕਰੋ ਜੇ ਕਰੋ, ਤੇ ਇੱਕ ਵਾਰੀ ਮਸਾਂ ਫਸਲ ਲੱਗਦੀ ਆ, ਡੀਜ਼ਲ ਇੰਨਾ ਮਹਿੰਗਾ, ਤੇ ਫਿਰ ਦੂਰੀ ਕਿੱਥੋਂ ਲਾ ਲੈਣਗੇ? ਸਰਕਾਰ ਦੇ ਜਿਹੜੇ ਪ੍ਰਬੰਧ ਆ ਨਾ ਜੀ, ਆਪਾਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਪਰ ਆਪਾਂ ਹੇਠਲੇ ਲੈਵਲ ਤੇ ਵੇਖੀਏ ਤਾਂ ਨਾ, ਸਰਕਾਰ ਤੇ ਤਾਂ ਉਹਦੀਆਂ ਗਾਈਡਲਾਈਨਸ ਦਿੱਤੀਆਂ ਕਿ ਜਾ ਕੇ ਕਰੋ, ਪਰ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਆ ਨਾ, ਡੀਸੀ ਸਾਹਿਬ ਆਉਣ, ਏਡੀਸੀ ਸਾਹਿਬ ਆਉਣ, ਸਾਰੇ ਐਸਡੀਐਮ ਸਾਹਿਬ ਆਉਣ, ਕੋਈ ਡਿਪਾਰਟਮੈਂਟ ਵਾਲੇ ਇੱਥੇ ਆ ਕੇ ਗਰਾਊਂਡ ਤੇ ਆ ਕੇ ਵੇਖਣ ਨਾ, ਕਾਗਜ਼ ਫਰੋਸ਼ੀ ਨਾ ਵੇਖਣ, ਉੱਤੋਂ ਗਰਾਊਂਡ ਲੈਵਲ ਤੇ ਆ ਕੇ ਵੇਖਣ ਕਿ ਬੰਨ ਕੀ ਤੇ। ਗਰਾਊਂਡ ਲੈਵਲ ਤੇ ਕੋਈ ਆਉਂਦਾ ਨਹੀਂ ਜੀ। ਉਦੋਂ ਡਿਪਾਰਟਮੈਂਟ ਆਇਆ, ਉਹਨਾਂ ਨੇ ਝੂਠੇ ਸੱਚੇ ਵਿਖਾ ਕੇ ਸਟੇ, ਚਲੋ ਜੀ ਮੈਂ ਬੰਦ ਕਰਾਤਾ ਸਾਰਾ ਕੁਝ ਹੀ। ਉਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਜੀ?
ਜਗ੍ਹਾ ਦੇ ਉੱਤੇ ਡਰੇਨ ਸੀ, ਕਈ ਇਧਰੋਂ ਡਰੇਨ ਸੀ, ਕਈ ਉਧਰੋਂ ਡਰੇਨ ਸੀ। ਜਿਹੜੀ ਉਹ ਡਰੇਨ ਉਹ ਕਾਗਜ਼ਾਂ ਦੇ ਵਿੱਚ ਆ, ਜਿਹੜੀ ਆਹ ਡਰੇਨ ਇਹ ਆਰਜੀ ਸੀਗੀ ਤੇ ਉਹ ਡਰੇਨ ਜਿਹੜੀ ਉਹ ਖਲਾਈ ਵੀ ਅਸੀਂ ਵੇਂਹਦੇ ਰਹੇ ਹੁੰਦੀ ਰਹੀ ਆ ਤਕਰੀਬਨ 10 15 12 ਸਾਲ ਦੇ ਉੱਤੋਂ ਵੀ ਉਹ ਡਰੇਨ ਜਿਹੜੀ ਰਹਿੰਦੀ ਸੀ ਉਹ ਵੀ ਪੂਰੀ ਗਈ ਆ ਤੇ ਲੋਕਾਂ ਨੇ ਪੈਲੀਆਂ ਬਣਾ ਲਈਆਂ ਤੇ ਡਰੇਨ ਵਿਭਾਗ ਜਿਹੜਾ ਵਾ ਸੁੱਤਾ ਰਿਹਾ ਵਾ, ਜਿਹਦੇ ਕੰਮ ਉਦੋਂ ਤੋਂ ਚੱਲੀ ਜਾਂਦਾ, ਡਰੇਨ ਦੀ ਸਫਾਈ ਹੁੰਦੀ ਰਹਿੰਦੀ ਹਰ ਸਾਲ।
ਬੇਨਤੀ ਇਹ ਹੈ ਵੀ ਉਹ ਜਿਹੜੇ ਲੋਕ ਗੱਲ ਕਹਿ ਰਹੇ ਨੇ ਜੀ, ਉਹ ਗਲਤ ਬੁਨਿਆਦ ਨਾਲ ਕਰਦੇ ਆ। ਵੇਖੋ ਜੀ, ਇੱਧਰਲਾ ਏਰੀਆ ਸਾਰਾ ਉੱਚਾ ਪਿਆ ਜੀ, ਇਧਰੋਂ ਕੋਈ ਝੋਨਾ ਡੁੱਬਾ, ਝੋਨਾ ਡੁੱਬਾ ਵਾ ਪਿਛਲੇ ਪਾਸੇ। ਇਧਰੋਂ ਵੇਖੋ ਜੀ, ਪਾਣੀ ਜਿਹੜਾ ਤਲਵੰਡੀ ਸੋਭਾ ਸਿੰਘ ਨੂੰ ਜੀ, ਮੇਰੀ ਆਪਦੀ ਮਾਲਕੀ 18 ਕਿੱਲੇ ਡੁੱਬੀ ਪਈ ਹੈ ਜੀ। ਦੱਸੋ ਸਰ, ਇਹ ਜਾਣ ਕੇ ਪਿੰਡ ਦੇ ਲੋਕ ਸਾਨੂੰ ਖਰਾਬ ਕਰਨ ਦੇ, ਪਰੇਸ਼ਾਨ ਕਰਨ ਦੇ, ਕਿਉਂਕਿ ਪਾਣੀ ਜਿਹੜਾ ਨਿਵਾਣ ਉਹ ਤਲਵੰਡੀ ਸੋਭਾ ਸਿੰਘ ਨੂੰ ਆ। ਇਹ ਆਂਦੇ ਵੀ ਇਧਰਲੇ ਪਾਸੇ ਪੁੱਟ ਕੇ ਲਿਆਉਣੀ, ਤੁਹਾਡੀ ਪੈਲੀ 'ਚ ਪੁੱਟ ਕੇ ਲਿਆਉਣੀ। ਸਾਡੀ ਸਰ ਪੈਲੀ ਆਪਦੀ, ਅਸੀਂ ਮਾਲਕੀ ਤੇ ਅਸੀਂ ਆਪਦੀ ਵਾਹੁੰਦੇ ਆ, ਇਹੋ ਜਿਹਾ ਕੋਈ ਗੱਲ ਨਹੀਂ। ਜੇ ਦੂਜੀ ਗੱਲ ਡਰੇਨ ਵਿਭਾਗ ਵਾਲੇ ਕਹਿੰਦੇ ਆ ਤੇ ਉਹ ਆਪਦੀ ਮਾਲਕੀ ਸ਼ੋਅ ਕਰਨ, ਪਹਿਲਾਂ ਮਾਲਕੀ ਵਿਖਾਉਣ। ਸਾਡਾ ਤਾਂ ਡਰੇਨ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਜੀ।
ਕਿਹੜਾ ਇਲਾਕਾ ਪੈਂਦਾ ਜੀ?
ਮੇਰਾ ਜੀ ਪਿੰਡ ਕਾਲੇ ਕੇ ਤਾੜ, ਤਹਿਸੀਲ patti, ਜ਼ਿਲ੍ਹਾ ਤਰਨਤਾਰਨ।
ਕਿੰਨੀ ਕੁ ਜਿਹੜੀ ਇਹ ਪਾਣੀ ਦੀ ਜਿਹੜੀ ਮਾਰ ਵੱਜੀ ਤੁਹਾਨੂੰ?
ਇਹ ਜੀ ਇਹ ਡਰੇਨ ਦਾ ਜਿਹੜਾ ਵਾ ਰਕਬਾ ਵਾ, ਇਹ 6 ਕਰਮ ਦਾ ਵਾ, ਨਾਲ 4 ਕਰਮ ਦਾ ਰਸਤਾ ਆਉਂਦਾ ਵਾ। 86 ਬੰਦਿਆਂ ਨੇ ਡਰੇਨ ਨੱਪੀ ਹੋਈ ਆ। ਉਹਦੇ ਕਾਰਨ ਪਟਵਾਰੀ ਸਾਹਿਬ ਵੀ ਆਏ ਸੀ, ਮਹਿਕਮਾ ਸਾਰਾ ਆਇਆ ਸੀ। 500 ਦੇ ਕਿੱਲੇ ਦੇ 550 ਕਿੱਲੇ ਦੇ ਕਰੀਬ ਇਹ ਜਿਹੜੇ ਫਸਲ ਤਬਾਹ ਹੋ ਗਈ ਹੈ ਜੀ। ਤੇ ਅਜੇ ਵੀ ਮੀਂਹ ਦੇ ਬਹੁਤ ਜ਼ਿਆਦਾ ਦੱਸਣ ਦੇ ਜੀ ਪੈਣ ਦਾ ਕਾਰਨ, ਤੇ ਕਿਸਾਨ ਬਹੁਤ ਜ਼ਿਆਦਾ ਇਹਦੀ ਮਾਰ ਹੇਠ ਆ ਗਏ ਆ ਜੀ। ਤੇ ਜੇ ਉਹ ਡਰੇਨ ਜਿਹੜੀ ਹੈ ਨਿਕਲ ਜਾਵੇ ਤੇ ਸਾਡਾ ਕਿਸਾਨਾਂ ਦਾ ਬਚਾਅ ਹੋ ਸਕਦਾ ਜੀ।
ਜਿਹੜੀ ਡਰੇਨ ਜਾਂਦੀ ਹੈ, ਜਾਂਦੀ ਕਿੱਥੋਂ ਤੱਕ?
ਇਹ ਜੀ ਕੋਟ ਨੌਬਾਦ, ਕੋਟ ਬੁੱਢਾ, ਸਫਾ ਸਿੰਘ ਵਾਲਾ ਤੇ ਇਹ ਸਾਰੇ ਪਿੰਡਾਂ ਚੋਂ ਬੰਗਲਾ ਰਾਏ ਸੀਤੋ ਤੋਂ ਸਾਰੇ ਪਿੰਡਾਂ ਤੋਂ ਜੀ, ਤਲਵੰਡੀ ਸੋਭਾ ਸਿੰਘ ਤੇ ਗਾਂਹ ਜੀ ਕੋਟਲੀ ਵਸਾਵਾ ਸਿੰਘ ਦੇ ਵਿੱਚ ਜਾ ਕੇ ਪੈ ਜਾਂਦੀ ਹੈ ਜੀ।
ਜਾਂਦੀ ਹੈ।
ਸਰਕਾਰ ਨੇ ਬੰਨ
ਅਸੀਂ ਹਰ ਇੱਕ ਸਰਕਾਰ ਗਾੜੀ ਆਪਦੀ ਬੇਨਤੀਆਂ ਕਰ ਚੁੱਕੇ ਹਾਂ ਜੀ। ਸਾਡੇ ਅਫਸਰ ਮਹਿਕਮੇ ਆਉਂਦੇ ਆ ਜੀ ਤੇ ਪਰ ਸਾਡੀ ਫੇਰ ਸੁਣਵਾਈ ਨਹੀਂ ਹੁੰਦੀ ਜੀ। ਪਟਾਈ ਹੋ ਜਾਊਗੀ, ਪਟਾਈ ਹੋ ਜਾਊਗੀ, ਡਰੇਨ ਚਾਲੂ ਹੋ ਜਾਊਗੀ। ਉਹ ਜਦੋਂ ਸਮੇਂ ਦੇ ਅਨੁਸਾਰ ਫੇਰ ਉੱਥੇ ਬੰਦ ਦੀ ਬੰਦ ਹੀ, ਜਦੋਂ ਇੱਦਾਂ ਝੋਨਾ ਡੁੱਬ ਜਾਂਦਾ, ਅਸੀਂ ਫੇਰ ਅਰਜ਼ ਕਰਦੇ ਹਾਂ ਸਰਕਾਰਾਂ ਗਾੜੀ ਵੀ ਇਹ ਕਢਾਈ ਜਾਵੇ।
ਹੁਣ ਮਸ਼ੀਨਾਂ ਵੀ ਲੱਗੀਆਂ ਸੀ, ਪ੍ਰਸ਼ਾਸਨ ਵੀ ਆਇਆ ਸੀ, ਫੇਰ ਕੀ ਅੜਚਣ ਹੋਈ ਹੈ ਹੁਣ?
ਮਸ਼ੀਨਾਂ ਵੀ ਲੱਗੀਆਂ ਜੀ। ਫੇਰ ਇਹਦੇ ਗਾੜੀ ਜੀ ਸਟੇ ਕੀਤੇ ਆ ਜਾਲੀ ਗਾੜੀ ਬੰਦਿਆਂ ਨੇ, ਸਰਕਾਰ ਦਾ ਖਾਤਾ ਵਾ, ਉਹਦੇ ਸਟੇ ਲੈ ਲਏ ਆ। ਕਾਫੀ ਸਮੇਂ ਤੋਂ ਆ ਜੀ, ਲੰਮੇ ਸਮੇਂ ਤੋਂ ਆ ਜੀ। 10 ਸਾਲ 10 ਸਾਲ ਤੋਂ ਪਹਿਲਾਂ ਵਗਦੀ ਸੀ ਡਰੇਨ, 10-12 ਸਾਲ ਤੋਂ ਇਹਨਾਂ ਕਬਜ਼ਾ ਕਰ ਲਿਆ ਜੀ।
ਕੀ ਉਹਨਾਂ ਦੀ ਵੀ ਪੈਲੀ ਨਾਲ ਹੀ ਉਸ ਡਰੇਨ ਦੇ ਲੱਗ
ਉਹਨਾਂ ਦੀ ਵੀ ਲੱਗਦੀ ਆ ਜੀ ਵਿੱਚ, ਉਹਨਾਂ ਦਾ ਵੀ ਰਕਬਾ ਆਉਂਦਾ ਵਾ ਤੇ ਉਹ ਰਕਬੇ ਦੇ ਨਾਲ ਆਂਦੇ ਜੀ ਸਾਡਾ ਖਾਤਾ ਵੱਜਦੀ ਆ ਜੀ ਉਹਨਾਂ ਨੂੰ ਵੀ, ਫੇਰ ਵੀ ਉਹ ਆਂਦੇ ਸਾਨੂੰ ਕੋਈ ਪਰਵਾਹ ਨਹੀਂ ਗੀ।
ਤੇ ਪਾਣੀ ਦੀ ਮਾਰ ਉਹਨਾਂ ਨੂੰ ਵੀ ਵੱਜਦੀ ਆ, ਫਿਰ ਵੀ ਉਹ ਪਰਵਾਹ ਨਹੀਂ। ਜਿਹੜਾ ਸਰਕਾਰ ਵੱਲੋਂ ਖਰਾਬਾ ਮਿਲਦਾ ਫਿਰ ਹਰ ਸਾਲ ਮਿਲਦਾ ਵਾ ਕਿ ਨਹੀਂ?
ਮੈਨੂੰ ਜੀ ਮੇਰੇ ਕੋਲ ਸਾਰੇ ਰਿਪੋਰਟਾਂ ਬਣੀਆਂ, ਪਟਵਾਰੀ ਸਾਹਿਬ ਦੀਆਂ ਵੀ ਬਣੀਆਂ, ਅੱਜ ਤਾਈਂ ਇੱਕ ਵੀ ਪੈਸਾ ਮੇਰੇ ਖਾਤੇ ਦੇ ਵਿੱਚ ਨਹੀਂ ਗਾ ਜੀ ਆਇਆ। ਪਟਵਾਰੀ ਸਾਹਿਬ ਦੀ ਰਿਪੋਰਟ ਵੀ ਬਣਦੀ ਆ, ਵੇਖ ਕੇ ਵੀ ਮੌਕਾ ਵੇਖ ਕੇ ਵੀ ਜਾਂਦੇ ਆ, ਬਾਅਦ ਚ ਇੱਕ ਮੁਆਵਜ਼ਾ ਨਹੀਂ ਅੱਜ ਤਾਈਂ ਕੋਈ ਨਹੀਂ ਮਿਲਿਆ।
ਹਰ ਸਾਲ ਤੁਹਾਡੀ ਫਸਲ ਤਬਾਹ।
ਹਰ ਸਾਲ ਦੀ ਤਬਾਹ ਹੁੰਦੀ ਆ ਜੀ ਜਦੋਂ ਝੋਨਾ ਲਾਉਣੇ ਆ ਜੀ।
ਹੁਣ ਤੁਸੀਂ ਇਸ ਵਕਤ ਕੀ ਮੰਗ ਕਰਦੇ ਕਿ
ਅਸੀਂ ਤਾਂ ਇਹੋ ਹੀ ਸੀਐਮ ਗਾੜੀ ਭਗਵੰਤ ਸਿੰਘ ਮਾਨ ਸਰਕਾਰ ਬਹੁਤ ਵਧੀਆ ਵਾ। ਅਸੀਂ ਲਾਲਜੀਤ ਸਿੰਘ ਭੁੱਲਰ ਸਾਡੇ ਐਮਐਲਏ patti ਵਾਲੇ, ਉਹਨਾਂ ਗਾੜੀ ਅਸੀਂ ਅਰਜ਼ ਕੀਤੀ ਸੀ, ਉਹਨਾਂ ਮਹਿਕਮੇ ਨੂੰ ਉਹਨਾਂ ਆਖਿਆ ਜਾ ਕੇ ਵੇਖੋ ਕਿਸਾਨਾਂ ਦਾ ਨੁਕਸਾਨ ਹੋਇਆ। ਮਹਿਕਮਾ ਆਇਆ ਜੀ, ਪਰ ਧੱਕੇਸ਼ਾਹੀ ਆ, ਜਿਹੜੇ ਗਾੜੀ ਬੰਦੇ ਹੁੰਦੇ ਅਸੀਂ ਨਹੀਂ ਨਿਕਲਦੇ ਨਹੀਂ, ਸਾਡੇ ਕੋਲ ਸਟੇ ਆ ਜੀ। ਤੇ ਸਰਕਾਰੀ ਡਰੇਨ ਦਾ ਉਹਨਾਂ ਸਟੇ ਕਰਾਈ ਫਿਰਦੇ ਆ ਜੀ।
ਇੱਕ ਸਾਈਡ ਤੇ ਤੁਸੀਂ ਕਹਿੰਦੇ
ਮੇਰਾ ਨਾਮ ਕਵਰਨਵੀਰ ਸਿੰਘ ਜੀ, ਪਿੰਡ ਕਾਲੇ ਕੇ ਉਤਾੜ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹਦਾ ਪਾਣੀ ਦੀ ਮਾਰ ਵੱਜੀ ਹੈ?
ਪਾਣੀ ਦੀ ਮਾਰ ਇਹੋ ਕਹਿਣਾ ਚਾਹਾਂਗੇ ਜੀ, ਸਰਕਾਰ ਗਾੜੀ, ਡਿਪਾਰਟਮੈਂਟ ਗਾੜੀ ਵੀ ਇਹੋ ਸਾਡੀ ਬੇਨਤੀ ਆ ਕਿ ਇਹਦਾ ਆ ਕੇ ਕੋਈ ਹੱਲ ਕੀਤਾ ਜਾਵੇ। ਜੇ ਇਹ ਪੁੱਟੀ ਨਹੀਂ ਜਾਂਦੀ ਤੇ ਫਿਰ ਜਿੰਨੇ ਵੀ ਇਹ ਕਿਸਾਨ ਵੀਰ ਆ, ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਜੀ। ਇਹ ਸਾਰੀ ਫਸਲ ਖਰਾਬ ਹੋਈ ਨਹੀਂ। ਹਾਲੀ ਤਾਂ ਪਹਿਲਾ ਮੀਂਹ ਪਿਆ ਜੀ, ਤੁਸੀਂ ਆਪ ਸੋਚ ਲਓ, ਹਾਲੀ ਤੇ ਗਾਂਹ ਹੁਣ ਬਰਸਾਤਾਂ ਹਾਈ ਅਲਰਟ ਤੇ ਆ ਪੰਜਾਬ ਤੇ ਗਾਂਹ ਕੀ ਬਣੂਗਾ ਇਹਦੇ ਨਾਲ? ਤੇ ਫਿਰ ਕੀ ਕਰਨਗੇ ਵਿਚਾਰੇ? ਫਿਰ ਇਹਨਾਂ ਫਾਹ ਹੀ ਲੈਣੇ, ਕਿੱਥੋਂ ਕਰਜ਼ੇ ਬੈਂਕ ਵਾਲੇ ਆ ਜਾਂਦੇ ਆ, ਉਹ ਕਰੋ ਜੇ ਕਰੋ, ਤੇ ਇੱਕ ਵਾਰੀ ਮਹਾਂ ਫਸਲ ਲੱਗਦੀ ਆ, ਡੀਜ਼ਲ ਇੰਨਾ ਮਹਿੰਗਾ, ਤੇ ਫਿਰ ਦੂਰੀ ਵਾਰ ਕਿੱਥੋਂ ਲਾ ਲੈਣਗੇ? ਪਨੀਰੀਆਂ ਲਵਾਈ ਕਿੱਥੋਂ ਦੇਣੀ ਆ? ਇਹ ਤੇ ਆਪ ਤੁਸੀਂ ਆ ਇੱਧਰ ਨਿਗਾਹ ਮਾਰ ਲਓ, ਕਿੱਥੋਂ ਤੱਕ ਸਾਰੀ ਫਸਲ ਖਰਾਬ ਹੋ ਗਈ ਆ।
ਜਿਹੜਾ ਡਰੇਨ 'ਚ ਪਾਣੀ ਹੁੰਦਾ ਇਹ ਫਿਰ ਕਿੱਦਾਂ ਪਾਣੀ ਕਿੱਦਾਂ ਚੜ ਜਾਂਦਾ?
ਇਹ ਪਾਣੀ ਜੀ ਉੱਥੋਂ ਪਹਿਲਾਂ ਉੱਪਰੋਂ ਆਉਂਦਾ ਜਦੋਂ ਬਾਰਿਸ਼ ਹੁੰਦੀ ਆ, ਫਿਰ ਜੇ ਹਿਸਾਬ ਨਾਲ ਨਿਮਾਣ ਆ ਠਾਹ ਨੂੰ ਤੁਰਿਆ ਆਉਂਦਾ। ਫਿਰ ਆ ਜਿਹੜੇ ਕਿਸਾਨ ਆ ਵਿਚਾਰੇ 5-5 7-7 ਕਿੱਲਿਆਂ ਵਾਲੇ, ਇਹਨਾਂ ਦੇ ਫਿਰ ਜਿਹਦੇ ਨਿਮਾਣ ਉਧਰ ਪਾਣੀ ਤੁਰਿਆ ਜਾਂਦਾ ਵਾ ਤੇ ਉਹਦੀ ਫਸਲ ਮਰ ਜਾਂਦੀ ਹੈ। ਫਿਰ ਹੌਲੀ ਹੌਲੀ ਕੋਈ ਮਹੀਨਾ ਕੋਈ 15 ਦਿਨ ਲੈ ਕੇ ਜੇ ਕੋਈ ਸੁੱਕ ਜੇ ਤੇ ਠੀਕ ਆ, ਨਹੀਂ ਤੇ ਫਿਰ ਵਿਚਾਰੇ ਇਦਾਂ ਵਹਿੰਦੇ ਰਹਿੰਦੇ ਆ, ਜਦੋਂ ਕਿਤੇ ਸੁੱਕੂਗਾ ਫੇਰ ਹੀ ਕੋਈ ਹੱਲ ਹੋਊਗਾ ਜੀ।
ਜਿੱਦਾਂ ਹਰ ਸਾਲ ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਜਿਹੜਾ ਪਾਣੀ ਦੇ ਪ੍ਰਬੰਧਾਂ ਦਾ ਜਦੋਂ ਮੌਸਮ ਬਰਸਾਤ ਆਉਣੀ ਆ ਅਸੀਂ ਪ੍ਰਬੰਧ ਪੂਰੇ ਕੀਤੇ ਆ, ਕੀ ਲੱਗਦਾ ਪ੍ਰਬੰਧ ਹੁੰਦੇ ਕਿ ਜਾਂ ਦਾਅਵੇ ਹੀ ਆ ਬਸ?
ਸਰਕਾਰ ਦੇ ਜਿਹੜੇ ਪ੍ਰਬੰਧ ਆ ਨਾ ਜੀ, ਆਪਾਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਪਰ ਆਪਾਂ ਹੇਠਲੇ ਲੈਵਲ ਤੇ ਵੇਖੀਏ ਤਾਂ ਨਾ ਸਰਕਾਰ ਤੇ ਉੱਤੋਂ ਉਹਦੀਆਂ ਗਾਈਡਲਾਈਨਸ ਦਿੱਤੀਆਂ ਕਿ ਜਾ ਕੇ ਕਰੋ, ਪਰ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਆ ਨਾ, ਡੀਸੀ ਸਾਹਿਬ ਆਉਣ, ਏਡੀਸੀ ਸਾਹਿਬ ਆਉਣ, ਸਾਰੇ ਐਸਡੀਐਮ ਸਾਹਿਬ ਆਉਣ, ਕੋਈ ਡਿਪਾਰਟਮੈਂਟ ਵਾਲੇ ਇੱਥੇ ਆ ਕੇ ਗਰਾਊਂਡ ਤੇ ਆ ਕੇ ਵੇਖਣ ਨਾ, ਕਾਗਜ਼ ਫਰੋਸ਼ੀ ਨਾ ਵੇਖਣ, ਉੱਤੋਂ ਗਰਾਊਂਡ ਲੈਵਲ ਤੇ ਆ ਕੇ ਵੇਖਣ ਕਿ ਬੰਨ ਕੀ ਤੇ ਗਰਾਊਂਡ ਲੈਵਲ ਤੇ ਕੋਈ ਆਉਂਦਾ ਨਹੀਂ ਜੀ। ਉਦੋਂ ਡਿਪਾਰਟਮੈਂਟ ਆਇਆ, ਉਹਨਾਂ ਨੇ ਝੂਠੇ ਸੱਚੇ ਵਿਖਾ ਕੇ ਸਟੇ, ਚਲੋ ਜੀ ਨਾ ਬੰਦ ਕਰਾਤਾ ਸਾਰਾ ਕੁਝ ਹੀ। ਉਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਜੀ?
ਕੀ ਮੰਗ ਕਰਦੇ, ਕੀ ਹੁੰਦੇ?
ਇਹ ਜਿਹੜਾ ਸਟੇ ਉਹਨਾਂ ਕਿਸ ਬਿਹੇਵ ਤੇ ਜਿਹੜਾ ਸਟੇ ਲਿਆ ਹੈ?
ਉਹਨਾਂ ਨੇ ਜੀ ਇਹੋ ਹੀ ਕੋਈ ਆਪਦੀ ਪੈਲੀ ਦੇ ਨਾਲ ਜਿਹੜਾ ਉਹਨਾਂ ਰਕਬਾ ਵਾਹਿਆ ਸੀ, ਕੁਛ ਆਪਦੇ ਨੰਬਰ ਪਵਾ ਕੇ, ਕੁਛ ਇੱਧਰ ਉੱਧਰ ਪਵਾ ਕੇ, ਡਰੇਨ ਦਾ ਖਾਤਾ ਪਵਾ ਕੇ ਤੇ ਉਹ ਤੇ ਉਹਨਾਂ ਸਟੇ ਲੈ ਲਿਆ ਵਾ। ਕਹਿਣ ਦਾ ਭਾਵ ਕਿ ਕਿਹੜਾ ਕੰਮ ਰੋਕ ਦਿੱਤਾ ਵਾ ਬਾਅਦ।
ਜਿਹੜੇ ਉਸ ਟਾਈਮ ਤੇ ਅਫਸਰ ਹੋਣਗੇ, ਚਾਹੇ ਪਟਵਾਰੀ ਚਾਹੇ ਕਾਨੂੰਗੋ ਆ, ਫਿਰ ਦੋਸ਼ੀ ਤੇ ਉਹ ਹੀ ਆ ਨਾ ਫਿਰ ਜਿਨ੍ਹਾਂ ਨੇ ਡਰੇਨ ਦਾ ਖਾਤਾ ਪਾਤਾ।
ਇਹ ਤਾਂ ਜੀ ਮੇਰੀ ਗੱਲ ਸੁਣੋ, ਕਾਨਗੋ ਸਾਹਿਬ ਨੂੰ ਹੀ ਆਖਿਆ ਸੀ, ਕਦੀ ਕਾਨਗੋ ਸਾਹਿਬ ਆਂਦੇ ਆ ਕਿ ਡਰੇਨ ਬਣਦੀ ਆ ਨਿਕਲਦੀ ਆ, ਫਿਰ ਉਹੋ ਹੀ ਕਾਨਗੋ ਸਾਹਿਬ ਆਂਦੇ ਨਹੀਂ ਜੀ ਕਰਦੇ ਆ ਵੇਨੇ ਆ ਜੀ, ਇਹ ਸਟੇ ਅਸੀਂ ਇਹਦਾ ਕਰ ਨਹੀਂ ਸਕਦੇ। ਮੌਕੇ ਤੇ ਐਸਐਚਓ ਸਾਹਿਬ ਆਏ ਆ, ਸਾਰੀ ਪੁਲਿਸ ਆਈ ਆ, ਨਾਲ ਜੇਈ ਸਾਹਿਬ ਆਏ ਆ। ਹੁਣ ਆਪਾਂ ਉਹਨਾਂ ਦੇ ਗਾੜੀ ਕੀ ਕਰ ਸਕਦੇ ਆ? ਨਿਸ਼ਾਨਦੇਹੀ ਤੱਕ ਕੀਤੀ ਆ, ਪਰ ਫਿਰ ਉੱਥੇ ਦਾ ਉੱਥੇ ਆ ਜੀ। ਆ 3-4 ਦਿਨ ਹੋ ਗਏ ਆ, ਉਦਾਂ ਦੇ ਉਦਾਂ ਹੀ ਆ। ਸਾਰੇ ਕਿਸਾਨ ਭਰਾ ਵਿਚਾਰੇ ਵੇਖਣ ਦੇ ਕਿਹਦੇ ਮੂੰਹ ਵੱਲ ਵੇਖਣ ਜੀ, ਕਿਹਨੂੰ ਆਖਣ?
ਕੀ ਮੰਗ ਕਰਦੇ, ਕੀ ਹੁੰਦਾ?
ਅਸੀਂ ਤੇ ਇਹੋ ਆਖਣ ਦੇ ਆ ਜੀ ਕਿ ਸਾਡਾ ਹੱਲ ਹੋਇਆ ਜਾਵੇ, ਡਰੇਨ ਕੱਢੀ ਜਾਵੇ। ਡਰੇਨ ਜਿੰਨਾ ਚਿਰ ਪੁੱਟੀ ਨਹੀਂ ਜਾਂਦੀ, ਇਹਦਾ ਕੋਈ ਹੱਲ ਨਹੀਂ।
ਅਗਰ ਨਹੀਂ ਹੱਲ ਹੁੰਦਾ ਤਾਂ ਉਸ ਤੋਂ ਬਾਅਦ ਅਗਲਾ ਤੁਹਾਡਾ ਐਕਸ਼ਨ ਕੀ ਹੈ?
ਸਾਡਾ ਐਕਸ਼ਨ ਇਹੋ ਹੀ ਆ ਜੀ, ਜੋ ਗੁਹਾਰ ਹੀ ਲਾਉਂਦੇ ਆ ਜੀ, ਅਸੀਂ ਹੋਰ ਕੀ ਕਰ ਸਕਦੇ ਆ? ਅਸੀਂ ਤੇ ਇਹ ਵੀ ਆਂਦੇ ਆ ਕਿ ਤਾਂ ਜਿਹੜੇ ਉਹ ਸਟੇ ਆਂਦੇ ਆ, ਉਹ ਸਾਨੂੰ ਨੰਬਰ ਤਾਂ ਦੱਸਣ ਕਿਹੜੇ ਨੰਬਰ ਦਾ ਸਟੇ ਆ।
ਕਿਸੇ ਕਿਸਾਨ ਜਥੇਬੰਦੀ ਨਾਲ ਤੁਸੀਂ ਰਾਬਤਾ ਕਾਇਮ ਕੀਤਾ ਕਿ
ਨਹੀਂ? ਹਾਲੀ ਤੱਕ ਸਾਡਾ ਕਿਸੇ ਨਾਲ ਰਾਬਤਾ ਨਹੀਂ। ਹਾਲੀ ਤੱਕ ਸਾਡੀ ਆਪ ਹੀ ਜਿੰਨੇ ਵੀ ਆ ਲਾਗੇ ਲਾਗੇ ਵਾਲੇ ਕਿਸਾਨ ਭਰਾ ਵਿਚਾਰੇ ਆਪ ਹੀ ਜਦੋਜਹਿਦ ਕਰਦੇ ਆ ਜੀ, ਹੋਰ ਕਿਸੇ ਨੇ ਹਾਲੀ ਤੱਕ ਬਾਂਹ ਨਹੀਂ ਫੜੀ।
ਇਹ ਜਿਹੜਾ ਪਾਣੀ ਦੀ ਮਾਰ ਵੱਜਦੀ ਪਈ, ਕੀ ਕਹਿੰਦੇ?
ਇਹ ਜੀ ਪਾਣੀ ਦੀ ਮਾਰ ਅੱਜ ਦੀ ਨਹੀਂ ਵੱਜਣ ਡਈ, ਇਹ ਬੜੀ ਚਿਰਾਂ ਦੀ ਵੱਜਣ ਡਈ ਆ। ਪਹਿਲੋਂ ਇਸ ਜਗ੍ਹਾ ਦੇ ਉੱਤੇ ਡਰੇਨ ਸੀ, ਕਈ ਇੱਧਰੋਂ ਡਰੇਨ ਸੀ, ਕਈ ਉੱਧਰੋਂ ਡਰੇਨ ਸੀ। ਜਿਹੜੀ ਉਹ ਡਰੇਨ ਉਹ ਕਾਗਜ਼ਾਂ ਦੇ ਵਿੱਚ ਆ, ਜਿਹੜੀ ਆਹ ਡਰੇਨ ਇਹ ਆਰਜੀ ਸੀਗੀ। ਤੇ ਉਹ ਡਰੇਨ ਜਿਹੜੀ ਉਹ ਖਲਾਈ ਵੀ ਅਸੀਂ ਵੇਂਹਦੇ ਰਹੇ, ਹੁੰਦੀ ਰਹੀ ਆ ਤਕਰੀਬਨ 10, 15, 12 ਕੁ ਸਾਲ ਦੇ ਉੱਤੋਂ ਵੀ ਉਹ ਡਰੇਨ ਜਿਹੜੀ ਰਹਿੰਦੀ ਸੀ ਉਹ ਵੀ ਪੂਰੀ ਗਈ ਆ ਤੇ ਲੋਕਾਂ ਨੇ ਪੈਲੀਆਂ ਬਣਾ ਲਈਆਂ ਤੇ ਡਰੇਨ ਵਿਭਾਗ ਜਿਹੜਾ ਵੀ ਸੁੱਤਾ ਰਿਹਾ ਵਾ, ਜਿਹਦੇ ਕੰਮ ਉਦੋਂ ਤੋਂ ਚੱਲੀ ਜਾਂਦਾ, ਡਰੇਨ ਦੀ ਸਫਾਈ ਹੁੰਦੀ ਰਹਿੰਦੀ ਹਰ ਸਾਲ ਤੇ ਇਹ ਜਿਹੜੀ ਪਾਣੀ ਦਾ ਨਿਕਾਸ ਜਿਹੜਾ ਬਣਿਆ ਰਹਿਣਾ ਸੀ। ਹੁਣ ਇਹ ਜਿੰਨਾ ਪਾਣੀ ਤਾੜ ਦੀ ਸੀਤੋ ਤੋਂ ਲੈ ਕੇ ਸਾਰਾ ਪਾਣੀ ਸਾਡੇ ਇਲਾਕੇ ਜਿੱਥੇ ਇਕੱਠਾ ਹੁੰਦਾ, ਸਾਡਾ ਹਰ ਸਾਲ ਹੀ ਫਸਲ ਮਰਦਾ, ਹਰ ਸਾਲ ਹੀ ਸਾਨੂੰ ਕੋਈ ਮੁਆਵਜ਼ਾ ਤੇ ਨਹੀਂ ਮਿਲਦਾ। ਤੇ ਪਰ ਇਹ ਆ ਵੀ ਮੁਆਵਜ਼ਾ ਲੈ ਕੇ ਕਰਨਾ ਵੀ ਕੀ, 5-6 ਹਜ਼ਾਰ ਰੁਪਏ ਕਰਾਂਗੇ ਵੀ ਕੀ, ਸਾਡੀ ਫਸਲ ਬਚਣੀ ਚਾਹੀਦੀ। ਜਿਹੜਾ 70,000 ਦਾ ਸਾਡਾ ਝੋਨਾ ਹੁੰਦਾ, ਪਰ 70,000 ਦੀ ਹਰ ਸਾਲ ਫਸਲ ਮਰ ਜਾਂਦੀ। ਅਸੀਂ ਆੜ੍ਹਤੀਆਂ ਦੇ ਥੱਲੇ ਆਏ ਪਏ 4-4 5-5 ਲੱਖ ਵੀ ਤੱਕ।
ਬਾਬੇ, ਕਿਹੜੀ ਸਰਕਾਰ ਦੇ ਵਿੱਚ ਫਿਰ ਇਹਨਾਂ ਨੇ ਕਬਜ਼ਾ ਕੀਤਾ ਹੈ?
ਇਹ ਸਰਕਾਰਾਂ ਦੇ ਪਿੱਛੋਂ ਲਾ ਕੇ ਤੁਰੀਆਂ ਆਉਂਦੀਆਂ। ਹੁਣ ਹਿਸਾਬ ਲਾਓ ਵੀ ਮੇਰੇ ਹਿਸਾਬ ਦੇ 20 ਕੁ ਸਾਲ ਤੋਂ ਲੈ ਕੇ ਵੀ ਇਹ ਡਰੇਨਾਂ ਪੂਰਨੀਆਂ ਸ਼ੁਰੂ ਹੋਈਆਂ ਤੇ 12 ਕੁ ਸਾਲ ਹੋ ਗਏ ਜਿਹੜੇ ਰਹਿੰਦੇ ਸੀ ਜ਼ਿਮੀਂਦਾਰ ਉਹ ਵੀ ਪੂਰ ਕੇ ਕੰਮ ਨਿਬੇੜ।
ਕਿੰਨਾ ਕੁ ਸਮਾਂ ਹੋ ਗਿਆ ਹੈ? ਡਰੇਨ ਪੂਰਨ ਦਾ ਕਾਰਨ ਕੀ ਬਣਿਆ?
ਕਾਰਨ ਪੈਲੀਆਂ, ਲਾਲਚ, ਜੇ ਮੇਰੀ ਪੈਲੀ ਆਉਂਦੀ ਆ ਤੇ ਮੇਰੇ ਪੈਲੀ ਦੇ ਡਰੇਨ ਤੇ ਮੈਂ ਵੀ ਆਪਦੀ ਲਾਲਚ ਵਾਸਤੇ ਮੈਂ ਵੀ ਬੋਰ ਦਿੱਤੀ, ਇਹੋ ਗੱਲ ਹੀ ਆ।
ਠੀਕ। ਹੁਣ ਕਿੰਨੀ ਕੁ ਜਿਹੜੀ ਪੈਲੀ ਆ ਜਿਹੜੀ ਜਿਹ 'ਚ ਪਾਣੀ ਦੀ ਮਾਰ ਪਹੁੰਚਾ
ਹਾਂ, 5.5।
ਤਕਰੀਬਨ ਜੇ ਤੁਸੀਂ ਜਾਣੀ, ਜੇ ਪੂਰਾ ਜਾਣਾ ਤੇ ਇਦੋਂ ਉਹ ਸੜਕ ਜਿਹੜੀ ਆ, ਸੜਕ ਤੋਂ ਪਿੱਛੇ ਪਿੱਛੇ 250 ਕਿੱਲਾ ਬਣ ਜਾਂਦਾ। ਇਹਦੋਂ ਗਾੜੀ ਆ ਜੀ ਅਗਲੇ ਬੰਨੇ ਤੇ 700 800 900 ਕਿੱਲਾ ਤੱਕ, ਤਲਵੰਡੀ ਸੋਭਾ ਸਿੰਘ ਤੱਕ 800 900 ਕਿੱਲਾ ਬਣ ਜਾਂਦਾ। ਇਹਦੋਂ ਗਾੜੀ ਚਾਂਚਕ ਦਾ ਰਕਬਾ ਹੀ ਨਹੀਂ ਵੇਖਿਆ, ਜੰਡ ਦਾ ਰਕਬਾ ਹੀ ਨਹੀਂ ਵੇਖਿਆ, ਜੋਧ ਵਾਲੇ ਤੱਕ ਜਾਂਦਾ ਵਾ, ਗਾੜੀ ਕਿੰਨਾ ਕੁ ਪਾਣੀ ਇਕੱਠਾ ਹੁੰਦਾ ਇਹ ਸਾਨੂੰ ਨਹੀਂ ਪਤਾ।
ਕੀ ਮੰਗ ਹੈ ਤੁਹਾਡੀ ਹੁਣ?
ਸਾਡੀ ਮੰਗ ਇਹੋ ਹੀ, ਅਸੀਂ ਹੱਥ ਇਹੋ ਹੀ ਸਰਕਾਰ ਦੇ ਗਾੜੀ ਜੋੜਦੇ, ਸਾਰੀਆਂ ਸਰਕਾਰਾਂ ਗਾੜੀ ਜੋੜਦੇ ਆਏ ਆ। ਹਰ ਸਾਲ ਹੀ ਅਸੀਂ ਡੀਸੀ ਤੱਕ ਵੀ ਪੇਸ਼ ਹੁੰਦੇ ਹਾਂ, ਹਰ ਸਾਲ ਹੀ ਸਾਨੂੰ ਇਹੋ ਜਦੋਜਹਿਦ ਕਰਨੀ ਪਈ ਤੇ ਗੁਰਪ੍ਰੀਤ ਤੇ ਮੈਂ ਆਪ ਡੀਸੀ ਸਾਹਿਬ ਤੱਕ ਦੋ ਵਾਰਾਂ ਪਹੁੰਚ ਕੀਤੀ ਆ, ਪਰ ਇਹ ਸਰਕਾਰਾਂ ਜਿਹੜੀਆਂ ਵਿੱਚ ਪਹੁੰਚ।
ਆਉਣ ਵਾਲੇ ਦਿਨ।
ਤੇ ਕੀ ਨਾ ਵੀਰ ਜੀ ਆਪਣਾ?
ਹਰਪ੍ਰੀਤ ਸਿੰਘ ਜੀ, ਪਿੰਡ ਕਾਲੇ ਕਰਤਾੜ।
ਇਹ ਜਿਹੜਾ ਕਿਸਾਨ ਇਕੱਠੇ ਹੋਏ ਆ, ਕਹਿ ਰਹੇ ਆ ਵੀ ਜਿਹੜਾ ਸਾਡੀ ਜਿਹੜਾ ਪਾਣੀ ਦੇ ਪੈਣੀ ਪੈਣ ਦਿੰਦੇ ਆ, ਜਿਹੜਾ ਬੋਰ ਪੈਣੇ, ਜਿਹੜਾ ਡਰੇਨ ਦਾ ਪਾਣੀ ਆ ਉਹ ਨਹੀਂ ਨਿਕਾਸੀ ਨਿਕਲਦੀ ਪਈ ਤੇ ਸਾਡੀ ਜਿਹੜਾ ਫਸਲ ਖਰਾਬ ਹੋ ਰਹੀ ਹੈ।
ਹਾਂਜੀ। ਹਾਂਜੀ,
ਤੁਹਾਡਾ ਕੀ ਕਹਿਣਾ ਚ?
ਵੇਖੋ ਵੀਰ ਜੀ, ਬੇਨਤੀ ਹੈ ਵੀ ਉਹ ਜਿਹੜੇ ਲੋਕ ਗੱਲ ਕਹਿ ਰਹੇ ਨੇ ਜੀ, ਉਹ ਗਲਤ ਬੁਨਿਆਦ ਨਾਲ ਕਰਦੇ ਆ। ਵੇਖੋ ਜੀ, ਇੱਧਰਲਾ ਏਰੀਆ ਸਾਰਾ ਉੱਚਾ ਪਿਆ ਜੀ, ਇੱਧਰੋਂ ਕੋਈ ਝੋਨਾ ਨੀ ਡੁੱਬਾ, ਝੋਨਾ ਡੁੱਬਾ ਵਾ ਪਿਛਲੇ ਪਾਸੇ। ਇੱਧਰੋਂ ਵੇਖੋ ਜੀ, ਪਾਣੀ ਜਣਾ ਤਲਵੰਡੀ ਸੋਭਾ ਸਿੰਘ ਨੂੰ ਜੀ। ਮੇਰੀ ਆਪ ਦੀ ਮਾਲਕੀ 18 ਕਿੱਲੇ ਡੁੱਬੀ ਪਈ ਹੈ ਜੀ। ਦੱਸੋ ਸਰ, ਇਹ ਜਾਣ ਕੇ ਪਿੰਡ ਦੇ ਲੋਕ ਸਾਨੂੰ ਖਰਾਬ ਕਰਨ ਦੇ, ਪਰੇਸ਼ਾਨ ਕਰਨ ਦੇ, ਕਿਉਂਕਿ ਪਾਣੀ ਜਿਹੜਾ ਨਿਵਾਣ ਉਹ ਤਲਵੰਡੀ ਸੋਭਾ ਸਿੰਘ ਨੂੰ ਆ। ਇਹ ਆਂਦੇ ਵੀ ਇੱਧਰਲੇ ਪਾਸੇ ਪੁੱਟ ਕੇ ਲਿਆਉਣੀ, ਤੁਹਾਡੀ ਪੈਲੀ 'ਚ ਪੁੱਟ ਕੇ ਲਿਆਉਣੀ। ਸਾਡੀ ਸਰ ਪੈਲੀ ਆਪਦੀ, ਅਸੀਂ ਮਾਲਕੀ ਤੇ ਅਸੀਂ ਆਪਦੀ ਵਾਹੁੰਦੇ ਆ, ਇਹੋ ਜਿਹਾ ਕੋਈ ਗੱਲ ਨਹੀਂ। ਜੇ ਦੂਜੀ ਗੱਲ ਡਰੇਨ ਵਿਭਾਗ ਵਾਲੇ ਕਹਿੰਦੇ ਆ ਤੇ ਉਹ ਆਪਦੀ ਮਾਲਕੀ ਸ਼ੋਅ ਕਰਨ, ਪਹਿਲਾਂ ਮਾਲਕੀ ਵਿਖਾਉਣ, ਸਾਡਾ ਤਾਂ ਡਰੇਨ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਠੀਕ ਹੈ ਜੀ। ਬਾਕੀ ਆਪਦੀ ਇਹ ਮਾਲਕੀ ਵਿਖਾਉਣ, ਜੇ ਇਹਨਾਂ ਦੀ ਕੋਈ ਮਾਲਕੀ ਬਣਦੀ ਹੈ ਤੇ ਇਹ ਆਣ ਕੇ ਆਪਦਾ ਨਿਸ਼ਾਨਦੇਹੀ ਲਈ ਆਪਦਾ ਕੱਢ ਲੈਣ। ਤੇ ਨਾਲੇ ਦੂਜੀ ਗੱਲ ਬੇਨਤੀ ਹੈ ਵੀ ਇੱਕ ਇਹ ਸ਼ੁਰੂ ਹੋਣੀ ਆ ਚਾਹੇ ਸੀਤੋ ਮੈਂ ਝੁੱਗੀਆਂ ਤੋਂ ਤੇ ਚਾਹੇ ਹੋਣੀ ਆ ਤੇ ਜੋਧ ਸਿੰਘ ਵਾਲੇ ਤੋਂ, ਉਥੋਂ ਜਾ ਕੇ। ਹਾਂਜੀ, ਨਵਾਨ ਹੈਗੀ ਤਲਵੰਡੀ ਸੋਭਾ ਸਿੰਘ ਵੱਲ ਨੂੰ ਜੀ।
ਨਿਵਾਨ ਕਹਿਣ ਜਾਂਦਾ। ਅੱਛਾ, ਕੋਈ ਸਟੇ ਵੀ ਲਿਆ ਗਿਆ ਇਸ ਬਾਰੇ?
ਹਾਂਜੀ। ਸਰ ਲਿਆ ਜੀ। ਹਾਂਜੀ, ਸਟੇ ਉਹ ਬਿਲਕੁਲ ਬੇਬੁਨਿਆਦ ਆ ਜੀ, ਬੇਬੁਨਿਆਦ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਜਿਹੜੇ ਫਿਰ ਤੁਹਾਡੇ ਤੇ ਜਿਹੜਾ ਆਰੋਪ ਲਗਾਏ ਜਾਂਦੇ ਵੀ।
ਸਾਡੀ ਪੈਲੀ ਆ ਵੇਖ ਲਓ, ਇੱਧਰ ਪਾਣੀ ਉਧਰੋਂ ਵੀ ਤੁਸੀਂ ਵੇਖ ਆਏ ਜੀ, ਉਹਨਾਂ ਦਾ ਝੋਨਾ ਵੀ ਉੱਚੇ ਥਾਂ ਵਾ, ਸਾਡਾ ਵੀ ਉੱਚੇ ਥਾਂ ਤੇ ਪਾਣੀ ਤਾਂ ਗੜਦਾ। ਹੁਣ ਸਾਡੀ ਆ ਨਿਵਾਣ ਦੀ ਪੈਲੀ ਅਸੀਂ ਠੇਕੇ ਤੇ ਵੀ ਲਈ ਵਿੱਚ, ਉਹ ਵੀ ਡੁੱਬੀ ਪਈ ਆ ਜੀ।
ਠੀਕ ਹੈ।
ਹਾਂਜੀ।